ਹੈਲੋ ਦੋਸਤੋ, ਕਿਵੇਂ ਹਾਲ ਚਾਲ ਹੈ ਤੁਹਾਡੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਅੱਜ ਆਪਾਂ ਗੱਲ ਕਰਦੇ ਹਾਂ ਕਿਸੇ ਵਿਸ਼ੇ ਤੇ, ਹਨਾ। ਚਲੋ, ਘਰ ਦੇ ਕੰਮਕਾਜ ਕੀਤੇ, ਰੋਟੀ ਪਾਣੀ ਖਾਧਾ। ਅੱਜ ਠੰਡ ਬਹੁਤ ਸੀਗੀ ਤੇ ਕੰਮ ਕਰਦਿਆਂ ਮੈਂ ਠੰਡ ਬਹੁਤ ਲੱਗੀ ਵੀ ਮੈਂ ਗਰਮ ਸੂਟ ਪਾ ਲਿਆ। ਨਾਈਟ ਸੂਟ ਹੀ ਹੈ ਪਰ ਗਰਮ ਪਾ ਲਿਆ। ਮੈਂ ਕਿਹਾ ਠੰਡ ਬਹੁਤ ਆ, ਕਿਉਂਕਿ ਕੰਮ ਕਰਦਿਆਂ ਕਰਦਿਆਂ ਨਾ ਕਈ ਵਾਰੀ ਪਿਛਲੇ ਸਾਲ ਮੇਰੀ ਬਾਜੂ 'ਤੇ ਚੋਟ ਆ ਗਈ ਸੀਗੀ ਅਤੇ ਉਹ ਨਾ ਮੇਰੀ ਬਾਂਹ ਹੀ ਦਰਦ ਹੋਣ ਲੱਗ ਗਈ ਠੰਡ ਨਾਲ, ਹੈ ਨਾ, ਕੱਪੜੇ ਕੁਪੜੇ ਧੋਂਦਿਆਂ, ਕਿਉਂਕਿ ਆਮ ਯੂਜੂਅਲ ਜਿਹੇ ਕੰਮ ਸੀਗੇ, ਹੈ ਨਾ। ਪਰ ਅੱਜ ਆਪਾਂ ਕਿਸੇ ਹੋਰ ਵਿਸ਼ੇ 'ਤੇ ਗੱਲ ਕਰਦੇ ਹਾਂ, ਹੈ ਨਾ। ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਨਿਕੋਲਸ ਮਾਦੁਰੋ ਔਰ ਉਹਨਾਂ ਦੀ ਮਿਸਿਸ, ਉਹਨਾਂ ਦੋਨਾਂ ਨੂੰ ਉਹ ਸੁੱਤੇ ਸੀ ਬੈਡਰੂਮ 'ਚ ਜਦੋਂ ਉਠਾ ਕੇ ਲੈ ਗਏ, ਹੈ ਨਾ, ਘੜੀਸ ਕੇ ਲੈ ਗਏ। ਅਤੇ ਹੁਣ ਡੋਲਸੀ ਜਿਹੜੀ ਆ ਉਹ ਬਣੇਗੀ ਨੈਕਸਟ। ਉਹ ਕਹਿੰਦੇ ਆ ਵੀ ਅਜੇ ਪਤਾ ਵੀ ਨਹੀਂ ਹੈ ਵੀ ਅਮਰੀਕਾ ਦੇ ਅੰਡਰ ਆ ਗਿਆ ਅਤੇ ਕੌਣ ਬਣੇਗਾ ਅਤੇ ਕੌਣ ਨਹੀਂ, ਹੈ ਨਾ। ਔਰ ਉਹ ਉਹਨਾਂ ਇਹ ਵੀ ਸੁਣਨ 'ਚ ਆਇਆ ਕਿ ਚੀਨ ਉਹਨਾਂ ਤੋਂ ਲੈਂਦਾ ਸੀਗਾ ਤੇਲ, ਅਤੇ ਚੀਨ ਦੇ ਤੇਲ ਲੈਣ ਨਾਲ ਇਹ ਕਾਰਵਾਈ ਹੋਈ ਹੈ। ਜਾਂ ਟਰੰਪ ਜੀ ਜਿਹੜੇ ਵਿਸ਼ਵ ਸ਼ਾਂਤੀ ਦੀ ਗੱਲ ਕਰਦੇ ਆ ਹਰ ਯੁੱਧ ਦੇ ਵਿੱਚ, ਅਤੇ ਉਹਨਾਂ ਨੇ ਖੁਦ ਕੀ ਕੀਤਾ, ਹੈ ਨਾ। ਦੂਜੇ ਵੀ ਦੇਸ਼ ਇੱਦਾਂ ਹੀ ਆ, ਆਪਣੇ ਆਪਣੇ ਪਰਸਨਲ ਗਰਜਿਸ ਕੱਢਣ ਲਈ ਜਾਂ ਕਿਸੇ ਨਾਲ ਵੈਰ ਭਾਵ ਕੱਢਣ ਲਈ ਇੱਕ ਦੂਜੇ ਨਾਲ ਲੜਦੇ। ਬਿਆਨ ਤਾਂ ਹਰ ਇੱਕ ਤਰਫੋਂ ਹੀ ਆ ਜਾਂਦਾ। ਰੂਸ ਨੇ ਵੀ ਬਿਆਨ ਦਿੱਤਾ ਕਿ ਇਸ ਕਾਰਵਾਈ ਬਿਲਕੁਲ ਗਲਤ ਹੈਗੀ ਹੈ, ਹੈ ਨਾ, all what happen wrong, but ਖੁਦ ਯੂਕਰੇਨ ਨਾਲ ਯੁੱਧ ਲੜ ਰਹੇ। ਜਿਹੜੇ ਜਿਹੜੇ ਦੇਸ਼ ਲੜ ਵੀ ਰਹੇ ਆ, ਉਹਨਾਂ ਸਾਰੇ ਦੇਸ਼ਾਂ ਨੇ ਇੱਕ ਟਾਕ ਕੀਤੀ, ਹੈ ਨਾ। ਜਨਰਲ ਸਰਕਾਰਾਂ ਹਰ ਇੱਕ ਦੀਆਂ ਪ੍ਰੋਟੈਕਟ ਕਰਦੀਆਂ ਆਪਣੇ ਲੋਕਾਂ ਨੂੰ, ਪਰ ਕੋਈ ਕਿਸੇ ਦੂਸਰਾ ਕੰਟਰੀ ਕਿੰਨਾ ਕੁ ਪਾਵਰਫੁੱਲ ਹੈ ਜਾਂ ਕੀ ਹੋਏਗਾ, ਇਹ ਉਸ ਦੇਸ਼ ਦੇ ਲੋਕਾਂ 'ਤੇ ਵੀ ਡਿਪੈਂਡ ਕਰਦਾ ਹੁੰਦਾ, ਕਿੰਨਾ ਕੁ ਵਿਰੋਧ ਕਰਨਗੇ, ਕਿੰਨਾ ਕੁ ਨਹੀਂ, ਕਿੰਨੇ ਲੋਕ ਸਾਡੇ ਵੱਲ ਹੈ, ਫੇਵਰ 'ਚ ਹੈ। ਕਿਉਂਕਿ ਜਿਹੜੇ ਦੇਸ਼ਾਂ ਦੇ ਲੋਕ 45-45 ਲੱਖ, 50-50, 52-55 ਲੱਖ ਲਾ ਕੇ ਉਹਨਾਂ ਦੇ ਦੇਸ਼ 'ਚ ਜਾਂਦੇ ਆ, ਇਲੀਗਲ ਵੀ ਜਾਂਦੇ ਆ, ਤਾਂ ਉਹਨਾਂ ਨੂੰ ਪਤਾ ਹੀ ਹੈ ਕਿ ਇਹ ਲੋਕ ਵਿਰੋਧ ਨਹੀਂ ਕਰਨ ਵਾਲੇ ਜੇ ਅਸੀਂ ਹੋਲਡ ਵੀ ਕਰਾਂਗੇ, ਠੀਕ ਹੈ ਨਾ। ਅਤੇ ਇੱਦਾਂ ਦੀਆਂ ਕਾਰਵਾਈਆਂ ਤਾਂ ਹੁੰਦੀਆਂ, ਪਹਿਲਾਂ ਉਹਨਾਂ ਦੇਸ਼ਾਂ ਦੀਆਂ ਕਮਜ਼ੋਰੀਆਂ ਦੇਖੀਆਂ ਜਾਂਦੀਆਂ ਕਿ ਉਹਨਾਂ ਦੇ ਦੇਸ਼ਾਂ ਦੇ ਵਿੱਚ ਫਰੀਡਮ ਫਾਈਟਰ ਹੈਗੇ ਆ, ਅਪੋਜ਼ ਕਰਨ ਵਾਲੇ ਲੋਕ ਆ। ਪਹਿਲੇ ਜ਼ਮਾਨੇ ਅਤੇ ਹੁਣ ਦੇ ਜ਼ਮਾਨੇ 'ਚ ਬਹੁਤ ਫਰਕ ਹੈ। ਅਤੇ ਬਾਕੀ ਕੱਚੇ ਤੇਲ ਦੇ ਭੰਡਾਰ ਹੈ ਉੱਥੇ, ਉਹ ਵੀ ਹੋਲਡ ਕਰਨ ਦਾ ਇੱਕ ਬਣ ਗਿਆ। ਵੇਖੋ, ਇਲੈਕਟਿਡ ਪ੍ਰੈਜ਼ੀਡੈਂਟ ਹੈ ਕਿਸੇ ਕੰਟਰੀ ਦਾ ਅਤੇ ਫਿਰ ਉਹ ਦੂਜੇ ਦੇਸ਼ 'ਚ ਜਾ ਕੇ ਇੱਕ ਕੈਦੀ ਉਹ ਚੁੱਕ ਕੇ ਹੀ ਲੈ ਗਏ।
ਜਾਣੀ ਕਿ ਤੁਸੀਂ ਆਪਣੇ ਘਰ 'ਚ ਵੀ ਸੇਫ ਨਹੀਂ। ਜੇ ਤੁਸੀਂ ਸੁੱਤੇ ਹੋ ਨਾ, ਉਹਨੂੰ ਸੁੱਤੇ ਨੂੰ ਚੁੱਕ ਕੇ ਲੈ ਗਏ। ਅਤੇ ਜੇ ਤੁਸੀਂ ਕਹਿੰਦੇ ਆ ਨਾ ਕਿ ਤੁਸੀਂ ਆਪਣੇ ਘਰ 'ਚ ਤੁਹਾਡੀ ਸਿਕਿਉਰਿਟੀ ਲੱਗੀ ਆ ਪ੍ਰੈਜ਼ੀਡੈਂਟ ਦੀ, ਨੋ ਫਲਾਈ ਜ਼ੋਨ ਹੁੰਦਾ, ਫਿਰ ਗੱਦਾਰ ਤਾਂ ਦੇਸ਼ 'ਚ ਹੀ ਪੈਦਾ ਹੁੰਦੇ ਆ, ਹੈ ਨਾ? ਅੱਜ ਵੀ ਵਿਭੀਸ਼ਣ ਹੈਗੇ ਆ। ਇਹ ਗੱਲ ਨਹੀਂ ਹੁੰਦੀ, ਪਰ ਜੋ ਵੀ ਹੋਇਆ ਉਹ ਮਾੜਾ ਹੀ ਹੋਇਆ, ਪਰ ਇਹ ਸਭ ਨਹੀਂ ਹੋਣਾ ਚਾਹੀਦਾ। ਇੰਟਰਨੈਸ਼ਨਲ ਲਾਅ ਹੁੰਦੇ ਆ, ਫਿਰ ਆਪਾਂ ਕਹਿੰਦੇ ਆ ਗੱਲ ਤੇ ਡਾਇਲੋਗ 'ਤੇ ਹੀ ਹੁੰਦੀ ਆ ਨਿਬੜਦੀ, ਹੈ ਨਾ? ਜਿਹੜੀਆਂ ਕਾਰਵਾਈਆਂ ਰੋਕੀਆਂ ਨਹੀਂ ਨਾ ਜਾਂਦੀਆਂ। ਜਦੋਂ ਵੀ ਕਿਸੇ ਦੇਸ਼ ਦੇ ਉੱਤੇ ਕਬਜ਼ਾ ਹੁੰਦਾ ਜਾਂ ਕਾਰਵਾਈ ਹੁੰਦੀ ਆ, ਕੋਈ ਇਹ ਥੋੜ੍ਹੀ ਕਹਿੰਦਾ ਹੁੰਦਾ ਕਿ ਉਹ ਚੰਗਾ ਸੀ, ਹੈ ਨਾ? ਉਹਨਾਂ ਦੇ ਦੇਸ਼ 'ਤੇ ਵੀ ਲੱਗ ਗਿਆ ਇਲਜ਼ਾਮ ਜੀ, ਉਹ ਡਰੱਗਸ ਨੂੰ ਪ੍ਰਮੋਟ ਕਰਦੇ ਆ ਅਤੇ ਦੂਸਰਾ ਡੰਕੀ ਪ੍ਰਮੋਟ ਹੁੰਦੀ ਹੈ, ਹੈ ਨਾ? ਅਤੇ ਮੈਕਸੀਕੋ 'ਚ ਵੀ ਵਿਰੋਧ ਹੋਇਆ ਔਰ ਵੈਨਜ਼ੂਏਲਾ ਦੇ ਕੁਛ ਲੋਕਾਂ ਨੇ ਮਤਲਬ ਮੇਬੀ ਖੁਸ਼ੀ ਮਨਾਈ, ਹੈ ਨਾ? ਇੱਕ ਤਾਂ ਅਮੈਰੀਕਾ ਨੇ ਹੋਲਡ ਕਰ ਲਿਆ, ਤੁਸੀਂ ਆਪ ਸਿਆਣੇ ਹੋ, ਜਦ ਅਮੈਰੀਕਾ ਨੇ ਹੋਲਡ ਕਰ ਲਿਆ ਅਤੇ ਉਦੋਂ ਉਹ ਲੋਕ ਤਾਂ ਬਹੁਤ ਖੁਸ਼ ਹੋਣਗੇ। ਦੇਖੋ, ਆਪਣੇ ਦੇਸ਼ 'ਚੋਂ ਵੀ ਲੋਕ ਜਿਹੜੇ ਆ 45 ਲੱਖ ਦੀ ਡੰਕੀ ਲਾ ਕੇ ਅਮੈਰੀਕਾ ਜਾਂਦੇ ਆ, ਕਿਉਂਕਿ ਉੱਥੇ ਪੈਸਾ ਹੈ, ਹਰ ਚੀਜ਼ ਹੈ, ਫੈਸਿਲਿਟੀ ਹੈ, ਹੈ ਨਾ? ਅਤੇ ਜੇ ਹੁਣ ਜਿਹੜੇ ਸਾਡੇ ਦੇਸ਼ 'ਚ ਇੰਨੇ ਇੰਨੇ ਵੱਡੇ ਫਰੀਡਮ ਫਾਈਟਰ ਹੋਏ ਆ ਅਤੇ ਲੜਦੇ ਰਹੇ ਆ ਅੰਗਰੇਜ਼ਾਂ ਨਾਲ, ਸ਼ਹੀਦੀਆਂ ਹੋਈਆਂ, ਅਤੇ ਅੱਜ ਕੋਈ ਉਹਨਾਂ ਦਾ ਮਾਇਨਾ ਹੈ? ਨਹੀਂ ਹੈ, ਕੋਈ ਵੀ ਨਹੀਂ ਹੈ। ਅਤੇ ਜੇ ਕੱਲ੍ਹ ਵੀ ਕਦੀ ਵੀ ਰੱਬ ਨਾ ਕਰੇ, ਇਸ ਖਿੱਤੇ ਨੂੰ ਵੀ ਅਮੈਰੀਕਾ ਬਹੁਤ ਦਿੰਦਾ ਹੈ ਅਹਿਮੀਅਤ। ਤੁਹਾਨੂੰ ਸ਼ਾਇਦ ਕਈ ਲੋਕਾਂ ਨੂੰ ਪਤਾ ਹੋਊਗਾ ਜਾਂ ਨਹੀਂ, ਕਿਉਂਕਿ ਦੇਖੋ ਉਹਨਾਂ ਦੀ ਚੀਨ ਨਾਲ ਹੋ ਜਾਂਦੀ ਹੈ 3-5, ਅਤੇ ਜੇ ਉਹ ਚਾਹੁੰਦਾ ਕਿ ਪਾਕਿਸਤਾਨ ਦੇ ਵਿੱਚ ਵੀ, ਪਰ ਉਹ ਇੰਡੀਆ ਨਾਲ ਵੀ ਇੱਦਾਂ ਚਾਹੁੰਦਾ ਹੈ ਕਿ ਇੰਡੀਆ ਦਾ ਜਿਹੜਾ ਖਿੱਤਾ ਇੱਕ ਹਿਮਾਲਿਆ ਹੋਲਡ ਕਰਨਾ ਚਾਹੁੰਦੇ ਆ, ਇੱਕ ਚੀਨ ਨਾਲ ਲੜਾਈ, ਠੀਕ ਹੈ। ਅਤੇ ਕਦੀ ਕਿਸੇ ਨੂੰ ਆਪਾਂ ਇਹ ਨਹੀਂ ਸਮਝੋ ਕਿ ਸਾਨੂੰ ਨਹੀਂ ਕੋਈ ਕੁਛ ਕਹੇਗਾ। ਹੋ ਸਕਦਾ ਦਬਦਬਾ ਬਣਾ ਕੇ ਇੰਨੇ ਹਥਿਆਰ ਪ੍ਰਦਰਸ਼ਨ ਜੀ, ਇਹ ਸਭ ਸਰਕਾਰਾਂ ਕਰਦੀਆਂ ਨੇ। ਲੋਕ ਕਹਿੰਦੇ ਇਹ ਇੰਨੇ ਫਾਲਤੂ ਫਜ਼ੂਲ ਹੁੰਦਾ, ਨਹੀਂ ਹੁੰਦਾ। ਸਰਕਾਰਾਂ ਸਹੀ ਕਦਮ ਉਠਾਉਂਦੀਆਂ ਹੁੰਦੀਆਂ ਜਦੋਂ ਵੀ ਉਠਾਉਂਦੀਆਂ। ਅਮਰੀਕਾ ਹੈ ਤਾਂ ਸੁਪਰ ਪਾਵਰ। ਕਹਿੰਦੇ ਨੇ ਨਾ, whenever American president sneezes, the world gets cold. ਜਦੋਂ ਅਮਰੀਕਾ ਦਾ ਰਾਸ਼ਟਰਪਤੀ ਛਿੱਕ ਵੀ ਮਾਰਦਾ ਨਾ, ਸਾਰੀ ਦੁਨੀਆ ਨੂੰ ਜ਼ੁਕਾਮ ਹੋ ਜਾਂਦਾ।
ਇੱਦਾਂ ਜਦੋਂ ਮੈਂ MA ਕਰਦੀ ਸੀ ਨਾ ਪੋਲੀਟੀਕਲ ਸਾਇੰਸ ਦੀ, ਉਦੋਂ ਸਾਡੇ ਸਰ ਪੜ੍ਹਾਉਂਦੇ ਹੁੰਦੇ ਸੀਗੇ ਅਤੇ ਉਹ ਗੱਲ ਹੈ ਵੀ ਹੈ, ਸਾਬਤ ਹੁੰਦੀ ਪਈ ਹੈ। ਕਿੰਨੇ ਕੰਟਰੀਆਂ 'ਚ ਕਦੀ ਅਸੀਂ ਸ਼ਾਂਤੀ ਦੂਤ ਆ, ਕਦੀ ਸਾਡਾ ਦਿਲ ਕਰਦਾ ਤਾਂ ਅਸੀਂ ਹਮਲਾ ਕਰ ਦਾਂਗੇ, ਸਾਡਾ ਦਿਲ ਕਰਦਾ ਅਸੀਂ ਸਰਕਾਰਾਂ ਚੇਂਜ ਕਰ ਦਾਂਗੇ, ਸਾਡਾ ਦਿਲ, ਮਤਲਬ ਕਿਸੇ ਵੀ ਕੰਟਰੀਆਂ 'ਚ ਡਿਸਟਰਬੈਂਸ ਹੈ, ਅਸੀਂ ਇੰਟਰਫੇਅਰ ਕਰਾਂਗੇ, ਠੀਕ ਹੈ। ਅਤੇ ਨਹੀਂ ਹੈ ਤਾਂ ਧੱਕੇ ਨਾਲ ਕਰਾਂਗੇ। ਅਤੇ ਜੇ ਯੁੱਧ ਅਗਲਿਆਂ ਨੇ ਰੋਕ ਵੀ ਦਿੱਤਾ, ਜਿੱਦਾਂ ਇੰਡੀਆ ਪਾਕਿਸਤਾਨ ਕਹਿੰਦੇ ਕਿ ਅਸੀਂ ਖੁਦ ਰੋਕਿਆ ਸੀਗਾ ਅਤੇ ਉਹ ਕਹਿੰਦੇ ਜੀ ਅਸੀਂ ਰੁਕਵਾਇਆ। ਮਤਲਬ ਹਰ ਗੱਲ ਦੇ ਵਿੱਚ ਮਨਮਾਨੀ ਆ, ਹੈ ਨਾ, ਹੋ ਜਾਂਦੀ ਹੈ, ਅਸੀਂ ਕਹਿ ਨਹੀਂ ਸਕਦੇ। ਪਰ ਜਦੋਂ ਕਿਸੇ ਚੀਜ਼ ਨੂੰ ਰੋਕਿਆ ਨਹੀਂ ਨਾ ਜਾਂਦਾ ਹੁੰਦਾ, ਤਾਂ ਉਦੋਂ ਪਤਾ ਕੀ ਹੁੰਦਾ? ਉਦੋਂ ਫਿਰ ਇਹੀ ਵੱਧਦਾ ਵੱਧਦਾ ਕਿੰਨੇ ਦੇਸ਼ਾਂ ਤੱਕ ਪਹੁੰਚ ਜਾਂਦਾ। ਪਰ ਰੋਕੂਗਾ ਵੀ ਕੋਈ ਨਹੀਂ। ਹਰ ਕੋਈ ਦੇਸ਼ ਕਿਸੇ ਵੀ ਜੰਗ 'ਚ ਜਾਣਾ ਨਹੀਂ ਚਾਹੁੰਦਾ, ਇਕਨੋਮਿਕਲੀ ਵੀਕ ਹੋ ਜਾਂਦੇ ਆ। ਅਤੇ ਜਿਸ ਦੇਸ਼ ਦੇ ਉੱਤੇ ਉਹਨੇ ਕਬਜ਼ਾ ਕੀਤਾ ਅੱਜ ਵੈਨਜ਼ੂਏਲਾ, ਉਹ ਵੀ ਇੱਕ ਪਿੱਛੇ ਚਲੇ ਜਾਂਦੇ ਆ। ਕਈ ਕੰਟਰੀਆਂ ਦਾ ਵਜੂਦ ਰਹਿ ਗਿਆ ਉਹਨਾਂ ਦਾ। ਇਰਾਕ, ਕਿੰਨੀ ਇਰਾਕ ਇਰਾਕ ਹੁੰਦੀ ਸੀਗੀ, ਅੱਜ ਕੁਛ ਵੀ ਨਹੀਂ ਹੁੰਦਾ। ਮਤਲਬ ਜਿਹੜੇ ਕੰਟਰੀਆਂ ਦੇ ਵਿੱਚ ਇੱਦਾਂ ਚੇਂਜ ਹੋਇਆ ਵੀ ਆ, ਉੱਥੇ ਕੁਛ ਰਹਿ ਨਹੀਂ ਗਿਆ। ਮਤਲਬ ਉਹ ਪਿੱਛੇ ਚਲੇ ਜਾਂਦੇ ਆ, ਪਿਛੜ ਜਾਂਦੇ। ਪਤਾ ਨਹੀਂ ਠੀਕ ਸੀ ਜਾਂ ਗਲਤ ਸੀ।